ਸਤਿ ਸ਼੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗੇ ਘੰਟੀ ਦੇ ਬਟਨ ਨੂੰ ਆਲ ਤੇ ਸੈੱਟ ਕਰ ਲਿਓ। ਇਸੇ ਤਰ੍ਹਾਂ ਆਉਣ ਵਾਲੀਆਂ ਹਰ ਰੋਜ਼ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਇਹ ਇੱਕ ਹੋਰ ਖੂਬਸੂਰਤ ਝੋਟੀ। ਸੋ ਇਸ ਦੀ ਡਿਟੇਲ ਆਪ ਕੀ ਹੈਗੀ ਆਪਾਂ ਤੁਹਾਡੇ ਨਾਲ ਜਰੂਰ ਸ਼ੇਅਰ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ, ਜਿਹੜਾ ਲੋਕੇਸ਼ਨ ਹੈਗੀ ਆ, ਏਰੀਆ ਹੈਗਾ, ਇਹ ਪਿੰਡ ਟੋਗਾਵਾਲ ਹੈਗਾ, ਤਹਿਸੀਲ ਦੋਸਤੋ ਲੌਂਗੋਵਾਲ, ਡਿਸਟ੍ਰਿਕਟ ਜਿਹੜੀ ਆ ਉਹ ਸੰਗਰੂਰ ਪੈ ਜਾਂਦੀ ਆ। ਸੋ ਦੋਸਤੋ, ਜਿਹੜਾ ਐਡਰੈਸ ਆ ਇਹ ਚੀਮਾ ਮੰਡੀ ਪੈ ਜਾਂਦੀ ਹੈ ਕੋਲੇ, ਧਨੌਲੇ ਰੋਡ ਤੇ ਇਹ ਪਿੰਡ ਸਥਿਤ ਹੈਗਾ ਜੀ ਟੋਗਾਵਾਲ। ਬਾਕੀ ਨੇੜੇ ਜਿਹੜਾ ਪਿੰਡ ਹੈਗਾ ਦੋਸਤੋ, ਇਹ ਢੱਡਰੀਆਂ ਪਿੰਡ ਹੈਗਾ। ਸੋ ਜਿਹੜੇ ਓਨਰ ਹੈਗੇ ਇਸ ਦੇ ਅਮਨਦੀਪ ਸਿੰਘ ਜੀ ਹਨ, ਤੁਸੀਂ ਇਹਨਾਂ ਦੇ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ। ਨੰਬਰ ਦੋਸਤੋ ਜਿਹੜੇ ਹੈਗੇ ਵੀਡੀਓ ਦੇ ਅੰਤ ਵਿੱਚ ਆਪਾਂ ਤੁਹਾਨੂੰ ਜ਼ਰੂਰ ਦੇਵਾਂਗੇ, ਇਹਨਾਂ ਨੰਬਰਾਂ ਤੇ ਤੁਸੀਂ ਕੰਟੈਕਟ ਕਰਕੇ ਇਹ ਝੋਟੀ ਖਰੀਦ ਸਕਦੇ ਹੋ। ਸੋ ਦੋਸਤੋ, ਜੇ ਆਪਾਂ ਇਸ ਝੋਟੀ ਦੀ ਗੱਲ ਕਰਦੇ ਹਾਂ ਤਾਂ ਇਹ ਤੀਜਾ ਸੂਆ ਇਸ ਵਾਰ ਸੂਣ ਜਾ ਰਹੀ ਆ। ਬਾਈ ਹੋਰਾਂ ਦੱਸਿਆ ਵੀ ਘੱਟੋ ਘੱਟ ਵੀ ਸੋਲਾਂ ਲੀਟਰ ਦੀ Milk ਦੀ ਕਪੈਸਿਟੀ ਇਸ ਦੀ ਪਿਛਲੇ ਦੂਜੇ ਸੂਬੇ ਦੇ ਵਿੱਚ ਰਹੀ ਹੈਗੀ ਆ। ਇਸ ਵਾਰ ਵੀ ਇਸ ਤੋਂ ਬਹੁਤ ਜ਼ਿਆਦਾ ਚੰਗੀ ਉਮੀਦ ਕੀਤੀ ਜਾਂਦੀ ਹੈ ਥਰਡ ਲੋਕੇਸ਼ਨ ਦੇ ਵਿੱਚ ਆ ਕੇ ਵੀ। ਬਾਕੀ ਦੋਸਤੋ, ਜਿਹੜੀ ਗੱਭਣ ਹੈਗੀ ਹੈ ਇਹ ਤੂਫਾਨ ਬੁੱਲ ਦੀ ਗੱਭਣ ਹੈਗੀ ਆ, Nili Ravi ਦਾ ਤੂਫਾਨ ਬੁੱਲ ਜਿਹੜਾ ਉਸ ਦੀ ਗੱਭਣ ਹੈਗੀ ਆ। ਬਾਈ ਹੋਰਾਂ ਦੱਸਿਆ ਵੀ ਪਿੱਛੇ ਵੀ ਕੱਟੇ ਨੂੰ ਜਨਮ ਦਿੱਤਾ ਸੀਗਾ ਦੂਜੇ ਸੂਬੇ ਦੇ ਵਿੱਚ, ਉਹ ਕੱਟਾ ਵੀ ਕਾਫੀ ਜ਼ਿਆਦਾ ਸੋਹਣੇ ਚੰਗੇ ਨਿਸ਼ਾਨ ਚਿੰਨ੍ਹ ਲੈ ਕੇ ਆਇਆ ਸੀਗਾ, ਇਸ ਕਰਕੇ ਬੱਚੇ ਵੀ ਕਾਫੀ ਚੰਗੇ ਪਾਉਂਦੀ ਹੈਗੀ ਆ। ਬਾਕੀ ਦੋਸਤੋ, ਜਿਹੜੇ ਕੰਟੈਕਟ ਨੰਬਰ ਨੇ ਉਹ ਆਪਾਂ ਤੁਹਾਡੇ ਅੱਗੇ ਡਿਸਪਲੇ ਕਰ ਦਿੱਤੇ ਨੇ, ਤੁਸੀਂ ਇਹਨਾਂ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ। ਬਾਕੀ ਦੋਸਤੋ, ਰੇਟ ਦੀ ਜਿਹੜੀ ਗੱਲ ਆ, ਇੱਕ ਲੱਖ ਪੱਚੀ ਹਜ਼ਾਰ ਰੁਪਈਆ ਬਾਈ ਹੋਰੀ ਇਸ ਦੀ ਡਿਮਾਂਡ ਕਰਦੇ ਹਨ। ਸੋ ਚਾਹਵਾਨ ਵੀਰ ਦਿੱਤੇ ਹੋਏ ਨੰਬਰਾਂ ਤੇ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ।